ਸਤਿ ਸ਼੍ਰੀ ਅਕਾਲ ਜੀ, ਕਿੱਦਾਂ ਹੋ ਜੀ ਸਾਰੇ? ਹੋਪ ਸਾਰੇ ਠੀਕ ਠਾਕ ਹੋਵੋਗੇ। ਲਓ ਜੀ, ਅੱਜ ਦੇ ਜਿਹੜੇ ਸੂਟ ਰਹਿਣਗੇ ਆਪਣੇ, ਉਹ ਕਲੈਕਸ਼ਨ ਰਹੂਗੀ ਜੀ ਵਰਕ ਵਾਲੇ ਸੂਟਾਂ ਦੀ। ਬਹੁਤ ਜ਼ਿਆਦਾ ਸੋਹਣੀ ਜੀ ਕਲੈਕਸ਼ਨ ਹੈਗੀ, ਖਾਦੀ ਦੇ ਸੂਟ ਰਹਿਣਗੇ ਜੀ ਇਹ। ਦੇਖੋ ਜੀ, ਵਰਕ ਦੇਖੋ ਜੋ ਟ੍ਰੈਂਡਿੰਗ ਦੇ ਵਿੱਚ ਹੈਗਾ, ਬਹੁਤ ਸੋਹਣਾ ਵਰਕ ਹੈ। ਇਹਦਾ ਸੈਂਟਰ ਪੈਨਲ ਜਾ ਰਹੇ ਨੇ, ਬੂਟੀ ਜਾ ਰਹੀ ਹੈ ਤੇ ਨੈਕ ਡਿਟੇਲਿੰਗ ਬਣੀ ਹੋਈ ਹੈ। ਬਹੁਤ ਸੋਹਣਾ ਵਰਕ ਹੈਗਾ ਜੀ ਤੇ ਜੈਨੂਅਨ ਜੇ ਪ੍ਰਾਈਸ ਦੇ ਉੱਤੇ ਇਹ ਸੂਟ ਤੁਹਾਨੂੰ ਦੇ ਰਹੇ ਹਾਂਗੇ। ਪਿਸਤਾ ਸ਼ੇਡ ਹੈ ਤੇ ਇੱਕ ਰਾਮਾ ਗ੍ਰੀਨ ਕਲਰ ਦੇ ਵਿੱਚ ਨੈਕਸਟ ਸੂਟ ਆਊਗਾ ਜੀ। ਬਹੁਤ ਪਿਆਰੇ ਨੇ। ਤੁਸੀਂ ਪ੍ਰਾਈਸ ਜਾਣ ਕੇ ਹੈਰਾਨ ਹੋ ਜਾਓਗੇ ਕਿ ਇੰਨੇ ਕੁ ਘੱਟ ਪ੍ਰਾਈਸ ਦੇ ਉੱਤੇ ਸਟੱਫ ਵੀ ਨਹੀਂ ਮਿਲਦਾ ਜਿਹੜਾ ਅਸੀਂ ਤੁਹਾਨੂੰ ਵਿਦ ਵਰਕ ਦੇ ਰਹੇ ਹਾਂਗੇ। ਲਓ ਜੀ, ਨੈਕਸਟ ਕਲਰ ਇਹ ਵਾਲਾ ਆ ਗਿਆ, ਰਾਮਾ ਗ੍ਰੀਨ ਸ਼ੇਡ, ਬਹੁਤ ਪਿਆਰਾ ਜਿਹਾ ਸ਼ੇਡ ਹੈ ਜੀ। ਨੈਕ ਦੇ ਉੱਤੇ ਬਾਰਡਰ ਬਣਿਆ ਹੋਇਆ ਹੈਗਾ ਐਦਾਂ। ਇੱਧਰ ਦਿਖਾ ਰਾਜੀ। ਹਾਂ, ਨੈਕ ਦੇ ਉੱਤੇ ਇਹਦਾ ਬਾਰਡਰ ਬਣਿਆ ਹੋਇਆ। ਪੂਰੇ ਅੱਗੇ ਫਰੰਟ ਦੇ ਉੱਤੇ ਦੇਖੋ ਵਰਕ, ਵਰਕ ਦੇਖੋ, ਸਿੰਗਲ ਟਾਂਕੇ ਦਾ ਵਰਕ ਹੋਇਆ ਹੋਇਆ ਸਾਰਾ। ਬਹੁਤ ਸੋਹਣਾ ਵਰਕ ਹੈਗਾ, ਵਰਕ ਦੀ ਡਿਟੇਲਿੰਗ ਬਹੁਤ ਅੱਛੀ ਹੈ ਤੇ ਨਾਲ ਹੀ ਬਾਜੂ ਦੇ ਉੱਤੇ ਵੀ ਵਰਕ ਆਊਗਾ। ਖਾਦੀ ਕਾਟਨ ਦੇ ਵਿੱਚ ਸੂਟ ਰਹਿਣਗੇ ਜੀ ਇਹ। ਤੇ ਨੈਕਸਟ ਕਲਰ ਆ ਗਿਆ ਜੀ ਯੈਲੋ ਸ਼ੇਡ। ਇਹਦਾ ਆਊਗਾ ਜੀ ਘੇਰੇ ਦੇ ਉੱਤੇ ਵਰਕ ਤੇ ਬਾਜੂ ਦੇ ਉੱਤੇ ਵਰਕ। ਘੇਰੇ ਤੇ ਬਾਜੂ ਦੇ ਉੱਤੇ ਵਰਕ ਆਊਗਾ ਜੀ। ਇਹਦਾ ਘੇਰੇ ਦੀ ਡਿਟੇਲਿੰਗ ਹੈਗੀ ਹੈ ਤੇ ਇਹ ਵਾਲਾ ਆਊਗਾ ਜੀ ਦੀ ਬਾਜੂ ਦੇ ਉੱਤੇ। ਬਹੁਤ ਸੋਹਣਾ ਵਰਕ ਹੈ ਜੀ। ਤੇ ਨੈਕਸਟ ਜੋ ਹੈਗਾ ਜੀ, ਉਹ ਲਾਈਟ ਫਿਰੋਜ਼ੀ ਜਿਹਾ ਸ਼ੇਡ ਹੈਗਾ। ਲਾਈਟ ਫਿਰੋਜ਼ੀ ਦੇ ਵਿੱਚ ਬਹੁਤ ਸੋਹਣਾ ਵਰਕ ਹੈ ਜੀ, ਬਹੁਤ ਪਿਆਰਾ ਜਿਹਾ ਵਰਕ ਹੈ। ਦੇਖੋ, ਇਹਦਾ ਘੇਰੇ ਦੇ ਉੱਤੇ ਆਊਗਾ, ਉੱਤੇ ਸੈਂਟਰ ਪੈਨਲ ਜਾ ਰਹੇ ਨੇਗੇ। ਵਿਦ ਜਰੀ ਦੇ ਨਾਲ ਵਰਕ ਹੋਇਆ ਹੋਇਆ। ਇਹਦੇ ਵਿੱਚ ਡਿਟੇਲਿੰਗ ਜਰੀ ਦੀ ਵੀ ਦਿੱਤੀ ਗਈ ਹੈ ਥ੍ਰੈਡ ਦੇ ਨਾਲ ਨਾਲ। ਲਾਈਟ ਫਿਰੋਜ਼ੀ ਜਿਹਾ ਸ਼ੇਡ ਹੈਗਾ। ਤੇ ਨੈਕਸਟ ਜੋ ਹੈਗਾ, ਉਹ ਰਹੂਗਾ ਜੀ ਕਾਫੀ ਸ਼ੇਡ ਦੇ ਵਿੱਚ। ਇਹਦਾ ਸਿੰਗਲ ਕਲਰ ਦੇ ਨਾਲ ਵਰਕ ਹੋਇਆ ਹੋਇਆ ਜੀ, ਆਫ ਵਾਈਟ ਦੇ ਨਾਲ। ਤੇ ਇਹਦੇ ਵਿੱਚ ਇੱਕ ਕਲਰ ਹੋਰ ਆਪਾਂ ਨੂੰ ਮਿਲ ਜੂਗਾ ਜੀ, ਉਹ ਰਹੂਗਾ ਜੀ ਬਲੈਕ ਦੇ ਵਿੱਚ। ਤੇ ਇੱਕ ਆਪਣੇ ਕੋਲ ਇਹ ਬਰਬਰੀ ਦੇ ਵਿੱਚ ਹੈਗਾ। ਇਹਦਾ ਆਪਣੇ ਘੇਰੇ ਦੇ ਉੱਤੇ ਵਰਕ ਆਊਗਾ ਤੇ ਬਾਜੂ ਦੇ ਉੱਤੇ ਵਰਕ ਆਊਗਾ ਜੀ। ਵਰਕ ਤੇ ਬਾਜੂ ਤੇ ਸਾਰਿਆਂ ਦਾ ਵਰਕ ਆਊਗਾ ਜੀ, ਸਾਰੇ ਸੂਟਾਂ ਦੀ ਬਾਜੂ ਦੇ ਉੱਤੇ ਵਰਕ ਹੋਊਗਾ ਜੀ। ਤੇ ਨੈਕਸਟ ਆ ਗਿਆ ਜੀ, ਇਹ ਕੈਂਬਰਿਕ ਕਾਟਨ ਦੇ ਵਿੱਚ ਆ ਗਿਆ ਜੀ ਗਾਜਰੀ ਸ਼ੇਡ। ਇਹਦੀ ਵੀ ਬਾਜੂ ਦੇ ਉੱਤੇ ਤੇ ਘੇਰੇ ਦੇ ਉੱਤੇ ਵਰਕ ਆਊਗਾ ਜੀ। ਲਓ ਜੀ, ਤੇ ਨੈਕਸਟ ਆ ਗਿਆ ਜੀ ਬਹੁਤ ਲਾਈਟ ਜਿਹਾ ਲਵੈਂਡਰ ਸ਼ੇਡ। ਬਹੁਤ ਸੋਹਣਾ ਵਰਕ ਹੈ ਜੀ ਇਹਦੇ ਉੱਤੇ ਵੀ, ਬਹੁਤ ਪਿਆਰਾ ਜਿਹਾ ਵਰਕ ਹੈਗਾ। ਸੈਂਟਰ ਪੈਨਲ ਜਾ ਰਹੇ ਨੇ, ਬਾਜੂ ਦੇ ਉੱਤੇ ਆਊਗੀ ਵੇਲ। ਲਓ ਜੀ, ਦੇਖੋ ਜੀ, ਇਹਦੇ ਨਾਲ ਤੁਸੀਂ ਡਾਰਕ ਕਲਰ ਦੀ ਜਾਂ ਟਾਈ ਡਾਈ ਦੁਪੱਟਾ ਕਰਵਾ ਕੇ ਬੜੇ ਸੋਹਣੇ ਜਿਹੇ ਜਿਹੜੇ ਸੂਟ ਨੇ ਰੈਡੀ ਹੋਣਗੇ। ਉਹ ਤੋਂ ਆ ਗਿਆ ਜੀ ਇੱਕ last one green shade. Green shade ਦੇ ਵਿੱਚ ਘੇਰੇ ਦਾ ਤੇ ਬਾਜੂ ਦਾ ਵਰਕ ਆਊਗਾ ਜੀ। ਜਿਹੜਾ ਕਲਰ ਵੀ ਤੁਹਾਨੂੰ ਪਸੰਦ ਆਉਂਦਾ, ਤੁਸੀਂ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਹੈ ਜਿਹੜਾ ਨੌਂ ਦੋ ਪੰਜ ਤਿੰਨ ਇੱਕ ਇੱਕ ਪੰਜ ਜ਼ੀਰੋ ਤਿੰਨ ਛੇ ਦੇ ਉੱਤੇ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਪਲੇਸ ਕਰ ਸਕਦੇ ਹੋ। ਤੇ ਅੱਜ ਵਾਲੇ ਜਿਹੜੇ ਸੂਟ ਨੇ, ਇਹਨਾਂ ਦਾ ਪ੍ਰਾਈਸ ਰਹੂਗਾ ਹਜ਼ਾਰ ਰੁਪਏ। ਸਿਰਫ ਇੱਕ ਹਜ਼ਾਰ ਦੇ ਵਿੱਚ ਇਹ ਸੂਟ ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ ਜੀ। Thank you.